ਇੱਕ ਬੈਠੇ। ਹਾਂਜੀ, ਕੀ ਨਾਮ ਬੇਟੇ ਆਪਣੇ, ਕਿਹੜੇ ਸਕੂਲ ਤੁਸੀਂ ਪੜ੍ਹਦੇ ਹੋ, ਕਿੰਨੇ ਪਰਸੈਂਟ ਤੁਹਾਡੇ ਨੰਬਰ ਆਏ ਨੇ?
मेरा नाम शिवांश वर्मा है। मैं ग्रीनलैंड कॉन्वेंट स्कूल 32 सेक्टर में पढ़ता हूँ। मेरे आज 98% आए।
ਕਿਸ ਤਰ੍ਹਾਂ ਲੱਗ ਰਿਹਾ ਬੇਟੇ?
मेरे को आज मतलब कि भगवान की कृपा से बहुत इतना मार्क्स आया है कि उनका इतनी कृपा रही है, मेरे पेरेंट्स की, मेरे टीचर्स की, मतलब कि उनकी कृपा से मतलब कि मेरे को आज बहुत खुशी का मौका मिला है कि मेरे इतने परसेंट आए। मेरे ये गॉड की कृपा ही होती है कि मतलब कि गॉड ग्रेस ही होती है कि जो इतने परसेंट, क्योंकि बहुत ज़्यादा अचीवमेंट है। मैं अपने मम्मा और पापा को भी मैं thank you कहना चाहूँगा कि जिन्होंने मेरे साथ इतनी हेल्प की, मेरे साथ इतना कंसिस्टेंसी के साथ मेरे साथ लगे रहे और मेरी हेल्प करते रहे। मैं अपने प्रिंसिपल टीचर मतलब कि विनीता संधू मैम को भी एक बार कॉन्ग्रेचुलेशन कहना चाहूँगा और उनकी thank you भी करना चाहूँगा कि मतलब कि उनके कारण मैं इतना अच्छा कर पाया हूँ। मैं अपने सारे टीचर्स मतलब कि इंग्लिश के, मैथ्स के, साइंस के, SST के, सबको एक बार thank you कहना चाहूँगा कि उनकी इतने मतलब कि डेडिकेशन है, उनका हार्ड वर्क, उनका अंडरस्ट के कारण ही इतना मतलब कि आज मैं ऐसा कर पाया हूँ।
ਕਿਹੜੀ ਕਲਾਸ ਹੈ ਬੇਟੇ, ਕਿੰਨੇ ਪਰਸੈਂਟ ਨੰਬਰ ਹੈ ਤੁਹਾਡੇ?
मैं 10th class में हूँ, मेरे 98% मार्क्स आए हैं।
ਮਾਂ ਬਾਪ ਦਾ ਤੁਹਾਡੇ ਕਿੰਨਾ ਤੁਹਾਡੇ ਵੱਲ ਧਿਆਨ ਰਹਿੰਦਾ ਸੀ ਕਿ ਬੇਟਾ ਪੜ੍ਹਦਾ ਨਹੀਂ ਪੜ੍ਹਦਾ, ਵਾਰ-ਵਾਰ ਗੇੜੇ ਕੱਢਦੇ ਹੋਣਗੇ ਮਾਂ ਬਾਪ?
हाँ, मेरे मम्मा ही मतलब कि सब कुछ करते हैं, मेरे को पढ़ाते पढ़ाने के अंदर भी मम्मा ही पढ़ाते थे मतलब, तो हर वक्त मम्मा का ध्यान रहता था। मतलब कि पापा भी हर टाइम पे मेरे को पूछते रहते थे कि टाइम टू टाइम कि आपने क्या ऐसा किया, और हर मतलब कि जो भी होता था स्कूल के अंदर कुछ भी होता था मेरे को पहले पूछा जाता था कि हाँ कैसा गया, और मतलब कि बहुत ज़्यादा हेल्पफुल इन्वायरमेंट मेरे को मिला।
ਮੰਮਾ ਪਾਪਾ ਨੂੰ ਕੋਈ ਪ੍ਰੋਮਿਸ ਕੀਤੀ ਸੀ ਕਿ ਇੰਨੇ ਪਰਸੈਂਟ ਨੰਬਰ ਆਉਣਗੇ, ਮੈਨੂੰ ਗਿਫਟ ਦਊਂਗੇ?
नहीं, हाँ, मतलब कि ऐसा कोई प्रॉमिस तो किए थे बहुत, लेकिन मतलब कि इतने उससे पहले ही पूरे कर दिए सारे कि मतलब कि रिजल्ट आने से पहले ही मतलब कि मेरे को ये सारे गिफ्ट जो भी मैंने मांगे थे पहले ही दे दिए।
ਅੱਗੇ ਤੋਂ ਕਿਸ ਤਰ੍ਹਾਂ ਪੜ੍ਹਾਈ ਕਰਦੇ ਰਹੋਗੇ ਸਰ? 12ਵੀਂ 'ਚ ਉਮੀਦ ਹੈ ਕਿ ਇਸ ਤੋਂ ਵੱਧ ਨੰਬਰ ਆਉਣਗੇ?
हाँ जी, हाँ जी, अब मैं अपनी तरफ से तो मेहनत करूँगा, लेकिन बाकी भगवान की कृपा भी होती है कि जो वो कराने वाला तो वही है ना।
ਅੰਕੁਰ ਵਰਮਾ ਜੀ, ਕਿੱਦਾਂ ਦਾ ਫੀਲ ਹੋ ਰਿਹਾ ਅੱਜ ਬੱਚੇ ਨੇ ਨਾਮ ਰੋਸ਼ਨ ਕੀਤਾ ਤੁਹਾਡਾ ਤੇ ਆਪਣੇ ਟੀਚਰਸ ਦਾ?
ਬਿਲਕੁਲ ਕੁਲਦੀਪ ਜੀ, ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਅੱਜ ਕਵਰਿੰਗ ਕਰਨ ਲਈ ਇੱਥੇ ਆਏ, ਔਰ ਤੁਹਾਡੇ ਵਿਊਅਰਸ ਦਾ ਵੀ ਜਿਹੜੇ ਅੱਜ ਦੇਖ ਰਹੇ ਉਹਨਾਂ ਦਾ ਵੀ ਧੰਨਵਾਦ ਕਰਦਾ। ਔਰ ਬੜੀ ਖੁਸ਼ੀ ਦੀ ਗੱਲ ਹੈ, ਦੇਖੋ ਅੱਜ ਬੇਟੇ ਨੇ ਨਾਮ ਰੋਸ਼ਨ ਕੀਤਾ ਇਸ ਚੀਜ਼ ਦੇ ਲਈ।
ਔਰ 98% ਇੱਕ ਬਿਗ ਅਚੀਵਮੈਂਟ ਹੁੰਦੀ ਹੈ ਜਿਹੜੀ ਅੱਜ ਇਹਨੇ ਕੀਤੀ। ਔਰ ਇਹ ਵੈਸੇ ਹਰ ਪੇਰੈਂਟਸ ਲਈ ਇਹ ਖੁਸ਼ੀ ਦਾ ਮੌਕਾ ਹੈ ਔਰ ਬੜੀ ਖੁਸ਼ੀ ਮਿਲਦੀ ਹੈ ਜਦੋਂ ਬੱਚੇ ਮਾਂ-ਬਾਪ ਦਾ, ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਦੇ ਆ। ਮੈਂ ਇਸ ਤਰ੍ਹਾਂ ਹੀ ਇਹਨੂੰ ਅੱਗੇ ਵਾਸਤੇ ਵੀ ਸ਼ੁਭਕਾਮਨਾ ਦਿੰਦਾ, ਬੇਟਾ ਇਦਾਂ ਹੀ ਤਰੱਕੀ ਕਰਦੇ ਰਹੋ ਔਰ ਆਪਣੇ ਦੇਸ਼ ਦਾ, ਆਪਣੇ ਸਮਾਜ ਦਾ, ਆਪਣੇ ਮਾਂ-ਬਾਪ ਦਾ ਔਰ ਖਾਸ ਕਰਕੇ ਆਪਣੇ ਪੇਰੈਂਟਸ ਦਾ ਤੇ ਜਿਹੜੇ ਸਾਡੇ ਟੀਚਰਸ ਨੇ ਬੱਚਿਆਂ ਨੂੰ ਕਰਾਉਣ ਵਾਸਤੇ, ਜਿਨ੍ਹਾਂ ਦੀ ਬੜੀ ਮਿਹਨਤ ਰਹਿੰਦੀ ਹੈ, ਮੈਡਮ ਵਨੀਤਾ ਸਨਨ ਜੀ ਨੇ ਇਹਨਾਂ ਦੇ ਪ੍ਰਿੰਸੀਪਲ ਔਰ ਮੈਨੇਜਿੰਗ ਡਾਇਰੈਕਟਰ ਇਹਨਾਂ ਦੇ ਬ੍ਰਜੇਸ਼ ਰੁਦਰਾ ਜੀ, ਕਾਫੀ ਉਹਨਾਂ ਦਾ ਵੀ ਯੋਗਦਾਨ ਰਿਹਾ। ਉਹਨਾਂ ਨੇ ਬੱਚਾ ਅੱਜ ਐਡੀ ਬਿਗ ਅਚੀਵਮੈਂਟ ਲੈ ਕੇ ਆਇਆ।
ਸਰ, ਰਿਜ਼ਲਟ ਤੋਂ ਪਹਿਲਾਂ ਤੁਸੀਂ ਕੋਸ਼ਿਸ਼ ਕੀਤੀ ਹੋਣੀ, ਬੱਚੇ ਦੇ ਨੰਬਰ ਇਸ ਤੋਂ ਵੱਧ ਆਉਣ ਦੀ ਉਮੀਦ ਹੈਗੀ ਸੀ?
ਦੇਖੋ, ਬੜੀ ਵੱਡੀ ਕੁਲਦੀਪ ਜੀ, 98% ਅੱਗੇ ਹੀ ਕਾਫੀ ਨੰਬਰ ਹੋ ਗਏ। 500 ਦੇ ਵਿੱਚੋਂ 490 ਨੰਬਰ ਲੈਣਾ ਬੜੀ ਵੱਡੀ ਗੱਲ ਹੈ ਤੇ 10 ਨੰਬਰ ਦਾ ਜਿਹੜਾ ਮੇਰੇ ਹਿਸਾਬ ਨਾਲ ਇਹਨਾਂ ਤੋਂ ਇਹ ਉੱਪਰ ਆਏ ਨੇ ਬੱਚੇ, ਉਹ ਵੀ ਸਿਰਫ 493 I think ਉਹਦੇ ਨੇ ਤੇ ਸੈਕਿੰਡ ਵਾਲੇ ਦੇ ਸ਼ਾਇਦ 491 ਨੇ ਤੇ ਇਹਦੇ 490 ਨੇ। ਇੱਕ ਬੜੀ ਵੱਡੀ ਬਿਗ ਅਚੀਵਮੈਂਟ ਹੈ। ਔਰ ਚਲੋ ਇੱਕ ਦੋ ਨੰਬਰ ਦਾ ਮੈਂ ਕਹਿੰਦਾ ਕੋਈ ਗੱਲ ਨਹੀਂ, ਬੱਚੇ ਦੀ ਇੱਕ ਡੈਡੀਕੇਸ਼ਨ ਔਰ ਬੱਚੇ ਦਾ ਇੱਕ ਜਿਹੜਾ ਇਸ ਚੀਜ਼ ਨੂੰ ਲੈ ਕੇ ਆਪਣੀ ਇਹਦੀ ਇੱਛਾ ਸੀ, ਸੈਲਫ ਕੌਨਫੀਡੈਂਸ ਸੀ, ਪੜ੍ਹਾਈ ਕਰਨਾ, ਉਹ ਇੱਕ ਬੜੀ ਵੱਡੀ ਗੱਲ ਹੈ।
ਸਰ, ਰਿਜ਼ਲਟ ਤੋਂ ਬਾਅਦ ਰਿਸ਼ਤੇਦਾਰਾਂ ਦੇ ਫੋਨ ਖੜਕੇ ਹੋਣਗੇ?
ਮੈਂ ਕਿਹਾ ਮੈਂ ਤੇ ਕਾਫੀ ਬੰਦਿਆਂ ਦੇ, ਮੇਰੇ ਵੈਲ ਵਿਸ਼ਰ ਜਿਹੜੇ ਔਰ ਯਾਰ ਦੋਸਤ, ਰਿਸ਼ਤੇਦਾਰਾਂ ਦੇ, ਸਾਰਿਆਂ ਦੇ ਬੜੇ ਫੋਨ ਆ ਰਹੇ, ਸਾਰੇ ਵਧਾਈ ਦੇ ਰਹੇ ਨੇ। ਮੈਂ ਉਹਨਾਂ ਨੂੰ ਵੀ ਸਾਰਿਆਂ ਨੂੰ thanks ਕਹਿਣਾ ਚਾਹੁੰਦਾ ਵੀ ਚਲੋ ਇਹ ਵੱਡਿਆਂ ਦਾ ਆਸ਼ੀਰਵਾਦ ਹੀ ਹੁੰਦਾ। ਕੋਈ ਘਰ ਦੇ ਵਿੱਚੋਂ ਇੱਕ ਕੋਈ ਬੱਚਾ ਇਹੋ ਜਿਹਾ ਨਿਕਲ ਆਵੇ, ਸਾਰਿਆਂ ਦਾ ਘਰਦਿਆਂ ਦਾ ਨਾਮ ਰੋਸ਼ਨ ਹੋ ਜਾਂਦਾ ਹੈ।
ਜਮ ਕਿੱਦਾਂ ਦਾ ਲੱਗਦਾ ਅੱਜ ਬੱਚੇ ਨੇ ਨਾਮ ਰੋਸ਼ਨ ਕੀਤਾ ਮਤਲਬ?
ਮੈਨੂੰ ਤੇ ਬਹੁਤ ਖੁਸ਼ੀ ਹੋ ਰਹੀ ਹੈ। ਵੈਸੇ ਤਾਂ ਮੈਨੂੰ ਪਹਿਲਾਂ ਹੀ ਪਤਾ ਸੀ ਕਿ ਇਹ ਨਾ ਕੁਝ ਵਧੀਆ ਹੀ ਕਰੇਗਾ, ਕੁਝ ਅੱਛੀ ਅਚੀਵਮੈਂਟ ਲੈ ਕੇ ਆਏਗਾ, because ਇਹਨੇ ਬਹੁਤ ਮਿਹਨਤ ਕੀਤੀ ਹੈ ਬੱਚੇ ਨੇ, ਬਹੁਤ ਹਾਰਡ ਵਰਕ, ਔਰ ਇਵਨ ਟੀਚਰਸ ਨੇ ਇਹਦੇ ਪਿੱਛੇ ਬਹੁਤ ਹਾਰਡ ਵਰਕ ਕੀਤਾ ਹੈ ਔਰ ਬਹੁਤ ਅੱਛਾ ਉਹਨਾਂ ਨੇ ਰਿਜ਼ਲਟ, ਹਰ ਗੱਲ ਗੱਲ ਤੇ ਇਹਨੂੰ ਸਮਝਾਉਣਾ, ਔਰ ਇਹਦੇ ਅੱਛੇ ਮਾਰਕਸ ਦੇਖਣਾ, ਇੱਕ ਨੰਬਰ ਵੀ ਅੱਗੇ ਪਿੱਛੇ ਨਾ ਹੋਏ। I think ਮੈਂ ਟੀਚਰਸ ਨੂੰ ਪੂਰਾ ਇਹਦੇ ਵਾਸਤੇ ਇੱਕ ਕਵਾਂਗੀ ਕਿ ਉਹਨਾਂ ਨੇ ਬਹੁਤ ਐਫਰਟਸ ਕੀਤੇ ਆ ਬੱਚੇ ਤੇ ਔਰ ਤਾਂ ਹੀ ਸ਼ਾਇਦ ਅੱਜ ਇਹ 98% ਤੇ ਪਹੁੰਚਿਆ। ਤੇ ਚਲੋ ਮੈਂ ਤੇ ਸਕੂਲ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਬਹੁਤ ਅੱਛਾ ਉਹਨਾਂ ਨੇ ਬੱਚੇ ਨੂੰ ਗਾਈਡ ਕੀਤਾ ਹੈ।
ਬੱਚਾ ਕਹਿ ਰਿਹਾ ਕਿ ਮੰਮਾ ਦਾ ਖਾਸ ਯੋਗਦਾਨ ਰਿਹਾ ਨੰਬਰ ਆਉਣ ਦੇ ਵਿੱਚ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਐਕਚੁਅਲੀ ਮੈਂ ਬਚਪਨ ਤੋਂ ਇਹਨੂੰ ਪੜ੍ਹਾਇਆ, ਨਰਸਰੀ ਤੋਂ ਹੀ। ਮੈਂ ਕਦੀ ਟਿਊਸ਼ਨ ਨਹੀਂ ਲਗਾਇਆ। ਮੈਂ ਖੁਦ ਹੀ ਇਹਨੂੰ ਟੀਚ ਕੀਤਾ ਹੈ, ਖੁਦ ਹੀ ਦੇਖਿਆ ਹੈ, ਬੇਸਿਸ ਪੱਕੇ ਕੀਤੇ ਇਹਦੇ ਸਟਾਰਟਿੰਗ ਤੋਂ ਹੀ ਔਰ 10th ਤੱਕ ਤਾਂ ਮੈਂ ਪੂਰਾ ਇਹਦਾ ਪੂਰਾ ਕੋਆਪਰੇਟ, ਪੂਰਾ ਦੇਖਣਾ ਕਿ ਕਿੱਥੇ ਵੀਕ ਹੋ ਰਿਹਾ ਹੈ ਜਾਂ ਕਿੱਥੇ ਪ੍ਰੋਬਲਮ ਆ ਰਹੀ ਹੈ, ਪੂਰਾ ਧਿਆਨ ਰੱਖਿਆ ਇਸ ਚੀਜ਼ ਦਾ।
12ਵੀਂ ਕਲਾਸ ਵਿੱਚ ਉਮੀਦ ਕਿੰਨੀ ਕੁ ਹੈਗੀ ਬੱਚੇ ਨੂੰ, ਕਿੰਨੇ ਨੰਬਰ ਆਉਣਗੇ?
ਹਾਂ, ਉਹ ਤੇ ਟਾਈਮ ਹੀ ਬਤਾ ਦੱਸੇਗਾ ਨਾ ਫਿਊਚਰ 'ਚ, ਜਿੰਨੀ ਮਿਹਨਤ ਕਰੇਗਾ, I think ਕਰੇਗਾ, because he is very hard working.
ਜਿਸ ਤੁਹਾਡੀ ਹੁਣ ਮਿਹਨਤ ਸੀ, ਉਹਦੇ ਕਰਕੇ ਇੰਨੇ ਪਰਸੈਂਟ ਨੰਬਰ ਆਏ ਨੇ 12ਵੀਂ ਚੋਂ ਵੀ।
ਅੱਗੇ ਵੀ ਕਰੇਗਾ ਕਿਉਂਕਿ ਉਹ ਖੁਦ ਵੀ ਬਹੁਤ ਸਿੰਸੀਅਰ ਹੈ।
Thank you. ਤੁਸੀਂ ਵੀ ਕਰਾਓ।
ਹਾਂ।
ਮੇਰੇ ਤੋਂ ਮੈਂ ਤਲਾ।
ਸਾਰੀ ਸਾਰੀ ਖਾ ਲੈ।
ਪੂਰੀ ਖਾ ਲੈ ਅੰਦਰ।
ਪੂਰੀ ਆਏਗੀ।
ये ले बेटा।
इतना भी मत लगाओ।
खा ले थोड़ी सी।